ਧੁੰਨ ਜਿੰਦਾਬਾਦ! ਬਲਦੇਵ ਸਿੰਘ ਧੁੰਨ
ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਬਲਦੇਵ ਸਿੰਘ ਧੁੰਨ ਜਿੰਦਾਬਾਦ! ਸਰਦਾਰ ਬਲਦੇਵ ਸਿੰਘ ਧੁੰਨ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ।
ਪੰਜਾਬ ਦੇ ਵਿੱਚ ਕਾਰਪੋਰੇਸ਼ਨ ਚੋਣਾਂ ਹੋਣ ਜਾ ਰਹੀਆਂ, ਜਿਸ ਨੂੰ ਲੈ ਕੇ ਅਲੱਗ-ਅਲੱਗ ਪਾਰਟੀਆਂ ਵੱਲੋਂ ਆਪਣੇ ਅਹੁਦੇਦਾਰਾਂ, ਉਮੀਦਵਾਰ ਨੂੰ ਜਿਹੜਾ ਕਿ ਮੈਦਾਨ ਵਿੱਚ ਉਤਾਰਿਆ। ਸੋ ਇਸੇ ਤਰ੍ਹਾਂ ਹੀ ਵਾਰਡ ਨੰਬਰ 52 ਦੇ ਵਿੱਚ ਜੇ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਬਲਦੇਵ ਸਿੰਘ ਧੁੰਨ ਜੋ ਕਿ ਉਮੀਦਵਾਰ ਵਜੋਂ ਆਪਣਾ ਅੱਜ ਚੋਣ ਮੈਦਾਨ ਵਿੱਚ ਉਤਰੇ ਨੇ। ਸੋ ਜੇ ਵਾਰਡ ਦੀ ਗੱਲ ਕਰੀਏ ਤਾਂ ਵਾਰਡ ਦੇ ਕੰਮਾਂ ਨੂੰ ਲੈ ਕੇ ਲੋਕਾਂ ਦੀ ਜਿਹੜੇ ਸਮੱਸਿਆਵਾਂ ਨੂੰ ਦੂਰ ਕਰਨ ਦੇ ਲਈ ਬਲਦੇਵ ਸਿੰਘ ਧੁੰਨ ਵੱਲੋਂ ਜਿਹੜਾ ਕਿ ਇਸ ਵਾਰ ਉਮੀਦਵਾਰ ਦੇ ਤੌਰ ਤੇ ਉਤਰੇ ਨੇ। ਸੋ ਆਪਣੇ ਵਰਕਰਾਂ ਦੇ ਨਾਲ ਡੋਰ ਟੂ ਡੋਰ ਕਰ ਰਹੇ ਨੇ ਔਰ ਲੋਕਾਂ ਜੇ ਗੱਲ ਕਰੀਏ ਤਾਂ ਲੋਕਾਂ ਦਾ ਭਰਵਾਂ ਹੁੰਗਾਰਾ ਇਹਨਾਂ ਨੂੰ ਮਿਲ ਰਿਹਾ। ਗੱਲਬਾਤ ਕਰਦੇ ਹਾਂ। ਹਾਂਜੀ ਬਲਦੇਵ ਸਿੰਘ ਜੀ, ਵਾਰਡ 52 ਦੇ ਵਿੱਚ ਉਤਰੇ ਹੋ ਮੈਦਾਨ ਵਿੱਚ, ਕਿਵੇਂ ਦਾ ਹੁੰਗਾਰਾ ਮਿਲ ਰਿਹਾ ਲੋਕਾਂ ਨੂੰ?
ਸਭ ਤੋਂ ਪਹਿਲਾਂ ਮੈਂ ਆਪ ਜੀ ਦਾ ਚੈਨਲ ਦਾ ਤੇ ਔਰ ਜਿੰਨੀ ਵੀ 52 ਨੰਬਰ ਵਾਰਡ ਆ ਔਰ ਜਿੰਨੀ ਵੀ ਸੰਗਤ ਤੁਹਾਡੇ ਚੈਨਲ ਨੂੰ ਵੇਖਦੀ ਹੈ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਆ ਵਾਰਡ ਨੰਬਰ 52 ਤੋਂ ਔਰ ਮੇਰੀ ਭਾਵਨਾ ਹੈ ਕਿ ਵਾਰਡ ਨੰਬਰ 52 ਤੇ ਜਿਹੜਾ ਵਿਕਾਸ ਦਾ ਕੰਮ ਆ, ਅੱਜ ਤੱਕ ਕਦੀ ਨਹੀਂ ਹੋਇਆ।
ਜੀ।
ਆਮ ਆਦਮੀ ਪਾਰਟੀ ਦੀ ਸਰਕਾਰ ਆਈ ਨੂੰ 2 ਸਾਲ ਹੋ ਗਏ ਆ। ਵਿਕਾਸ ਸੋਨੀ ਜੀ ਪਹਿਲਾਂ ਇੱਥੇ ਕੌਂਸਲਰ ਰਹੇ, ਲੋਕਾਂ ਨੂੰ ਲੋੜ ਪੈਂਦੀ ਸੀ ਮੋਹਰ ਲਵਾਉਣ ਦੀ, ਰਾਣੀ ਕੇ ਬਾਗ ਲੋਕ ਜਾਂਦੇ ਹੁੰਦੇ ਸੀ। ਆਮ ਆਦਮੀ ਪਾਰਟੀ ਜਦੋਂ ਸਰਕਾਰ ਆਈ ਆ, ਲੋਕਾਂ ਦੇ ਰਿਸੀਵਰ 24 ਘੰਟੇ ਬੰਦ ਰਹਿੰਦੇ ਆ, ਖੋਲ੍ਹਣ ਵਾਲਾ ਵੀਰ ਜੀ ਕੋਈ ਨਹੀਂ ਮੁੜਦਾ। ਮੈਂ ਆਪਣੀ ਸੰਗਤ ਹੀ ਰਹੂੰਗਾ, ਵਾਰਡ ਨੰਬਰ 52 ਦੇ ਵਿੱਚ ਰਹੂੰਗਾ ਲੋਕਾਂ ਦੇ, ਔਰ ਜਿਹੜੇ ਜਿਹੜੇ ਵੀ ਕਿਸੇ ਦਾ ਕੰਮ ਹੋਊਗਾ ਵੀਰ ਦਾ, ਮੈਂ ਹਾਜ਼ਰ ਰਹਿ ਕੇ ਕਰੂੰਗਾ।
ਹਾਂਜੀ, ਦੇਖਿਆ ਜਾਵੇ ਤਾਂ ਪਹਿਲਾਂ ਕਾਂਗਰਸ ਦੇ ਐਮਸੀ ਰਹੇ ਨੇ, ਹੁਣ ਇਸ ਵਾਰ ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, 3 ਸਾਲ ਹੋ ਗਏ ਉਹਨਾਂ ਨੂੰ, ਉਹ ਕਹਿੰਦੇ ਅਸੀਂ ਵਿਕਾਸ ਕੀਤਾ, ਜਾਂ ਪਹਿਲਾਂ ਕਾਂਗਰਸ ਦੀ ਸਰਕਾਰ ਆਈ, ਉਹ ਕਹਿੰਦੇ ਅਸੀਂ ਵਿਕਾਸ ਕੀਤਾ। ਕਿੱਥੇ ਕਮੀ ਲੱਗਦੀ ਜਿਹੜੇ ਕੰਮ ਨਹੀਂ ਹੋ ਪਾਏ?
ਸਰ ਜੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰੀ ਮੁੱਖ ਮੰਤਰੀ ਰਹੇ ਪੰਜਾਬ ਦੇ, ਅੱਜ ਉਹ ਜਾ ਚੁੱਕੇ ਆ, ਪਰ ਲੋਕ ਯਾਦ ਕਰਦੇ ਅਕਾਲੀ ਦਲ ਨੂੰ, ਲੋਕ ਯਾਦ ਕਰਦੇ। ਅਕਾਲੀ ਦਲ ਨੇ ਗਰੀਬਾਂ ਵਾਸਤੇ ਸ਼ਗਨ ਸਕੀਮ, ਆਟਾ ਸਕੀਮ, ਕਣਕ, ਚੌਲਾਂ ਤੱਕ, ਖੰਡ ਤੱਕ, ਛੋਲਿਆਂ ਤੱਕ ਅਕਾਲੀ ਦਲ ਦਿੰਦਾ ਰਿਹਾ। ਅੱਜ ਮੈਂ ਸਥਿਤੀ ਵੇਖਣਾ ਲੋਕਾਂ ਦੀ, ਕਿਉਂਕਿ ਬਹੁਤੇ ਜ਼ਿਆਦਾ ਲੋਕਾਂ ਦੇ ਜਿਹੜੇ ਰਾਸ਼ਨ ਕਾਰਡ ਉਹ ਕੱਟੇ ਗਏ। ਜੇ ਅਸੀਂ 50 ਕਿਲੋ ਕਣਕ 40 ਕਿਲੋ ਦਿੰਦੇ ਨੇ ਨਾ ਜੀ, ਹੁਣ ਕਣਕ ਆ ਗਈ 10 ਕਿਲੋ, 12 ਕਿਲੋ ਤੇ। ਜੇ 15 ਕਿਲੋ ਕਣਕ ਮਿਲਦੀ ਆ ਤੇ ਉਹਨੂੰ ਕੱਟ ਕੇ 4 ਕਿਲੋ ਦਿੰਦੇ ਆ। ਮੈਂ ਜਦੋਂ ਡੀਪੂ ਵਾਲੇ ਕਣਕ ਵੰਡਦੇ ਆ, ਲੋਕਾਂ ਦੀ ਸਥਿਤੀ ਵੇਖਣਾ, ਤਿੰਨ ਤਿੰਨ ਵਾਰੀ ਲੋਕ ਦਿਹਾੜੀ ਛੱਡ ਕੇ ਆਉਂਦੇ ਆ ਤੇ ਪਾਣੀ ਪੀਣ ਜਾਂਦੇ ਆ। ਇਹੋ ਜਿਹੀ ਇਹਨਾਂ ਨੇ ਦੁਰਦਸ਼ਾ ਕਰਤੀ, ਮੰਗਤੇ ਬਣਾਤਾ ਲੋਕਾਂ ਨੂੰ। ਅਕਾਲੀ ਦਲ ਦੇ ਵੇਲੇ ਟਰੱਕ ਖੜ੍ਹ ਜਾਂਦੇ ਸੀ ਤੇ ਲੋਕੀ ਤੋੜਾ ਚੁੱਕਦੇ ਤੁਰੇ ਜਾਂਦੇ।
ਜੇ ਗੁਰੂ ਨੇ ਕਿਰਪਾ ਕਰਤੀ, ਸੰਗਤ ਮੇਰੇ ਸਿਰ ਤੇ ਹੱਥ ਰੱਖਦੀ ਹੈ, ਕਦੀ ਮੈਂ ਆਪਣੀ ਵਾਰਡ 52 ਨੂੰ ਮੁਸ਼ਕਲ ਨਹੀਂ ਆਉਣ ਦਊਂਗਾ।
ਕਈ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਅਕਾਲੀ ਦਲ ਵਰਗਾ ਰਾਜ ਚਾਹੀਦਾ।
ਬਿਲਕੁਲ ਜੀ, ਸੰਗਤ ਦੀ ਭਾਵਨਾ ਹੈ। ਅਕਾਲੀ ਦਲ ਨੂੰ ਲੋਕ ਚਾਹੁੰਦੇ ਆ, ਲੋਕ ਦਿਲੋਂ ਮੰਨਦੇ ਆ। ਆਹ ਵੇਖ ਲਓ, ਜਿੰਨੇ ਵੀ ਮੇਰੇ ਵੀਰ ਆ ਵਾਰਡ ਨੰਬਰ 52 ਦੇ ਆ, ਸਾਰੇ ਨੌਜਵਾਨ ਵੀਰ ਨਾਲ ਆ ਤੇ ਆਂਦੇ ਦਿਨ ਰਾਤ ਇੱਕ ਕਰ ਦਿਆਂਗੇ, ਆਪੇ ਗੁਰੂ ਮਹਾਰਾਜ ਕਿਰਪਾ ਕਰਨ।
ਕੀ ਲੱਗਦਾ ਕਿ ਜਿਵੇਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਵੇਂ ਹੁਣ ਸਿਸਟਮ ਚੱਲਦਾ ਪਿਆ, ਇਸ ਅੱਜ ਫਿਰ ਅਰਦਾਸ ਕੀਤੀ ਗਈ ਹੈ ਤੇ ਬਿਕਰਮ ਸਿੰਘ ਮਜੀਠੀਆ ਜੀ ਕਹਿੰਦੇ ਨੇ ਕਿ ਇਸ ਵਾਰ ਜਿਹੜੇ ਕਿ ਕਾਰਪੋਰੇਸ਼ਨ ਚੋਣਾਂ ਦੇ ਵਿੱਚ ਸਾਡੇ ਅਕਾਲੀ ਦਲ ਦੇ ਉਮੀਦਵਾਰ ਵੱਡੇ ਫਰਕ ਨਾਲ ਜਿੱਤਣਗੇ।
ਬਿਲਕੁਲ ਜੀ, ਸੰਗਤ ਚਾਹੁੰਦੀ ਆ। ਸੁਖਬੀਰ ਬਾਦਲ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਪੇਸ਼ ਹੋਣ ਵਾਸਤੇ ਕਿਹਾ, ਉਹ ਨਿਮਾਣਾ ਸਿੱਖ ਬਣ ਕੇ ਪੇਸ਼ ਹੋਇਆ ਔਰ ਜੋ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਇਆ ਉਹਨੇ ਪ੍ਰਵਾਨ ਕੀਤਾ। ਸਾਰੀ ਕੈਬਨਿਟ ਨੇ ਪ੍ਰਵਾਨ ਕੀਤਾ, ਸਾਰੇ ਅਕਾਲੀ ਦਲ ਨੇ ਪ੍ਰਵਾਨ ਕੀਤਾ। ਅੱਜ ਅਰਦਾਸ ਮਹਾਰਾਜ ਨੇ ਉਹਨਾਂ ਦੇ ਚਰਨਾਂ ਦੀ ਸੇਵਾ ਦੀ ਪੂਰੀ ਹੋ ਗਈ ਹੈ ਤੇ ਸਵੇਰ ਤੋਂ ਉਹਨਾਂ ਨੇ ਕੰਪੇਨ ਤੇ ਚਾਲੂ ਹੋ ਜਾਣਾ ਹੈ। ਤੇ ਗੁਰੂ ਮਹਾਰਾਜ ਕਿਰਪਾ ਕਰੇ, ਸੰਗਤ ਦੀ ਕਿਰਪਾ ਦਾ ਸਦਕਾ, ਜਿਵੇਂ ਸੰਗਤ ਦੀ ਭਾਵਨਾ ਹੈ ਕਿ ਅਕਾਲੀ ਦਲ ਦੁਬਾਰਾ ਆਵੇ, ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡਾ ਮੇਅਰ ਅੰਮ੍ਰਿਤਸਰ ਦਾ ਹੋਊਗਾ ਅਕਾਲੀ ਦਲ ਦਾ।
ਬਲਦੇਵ ਜੀ, ਚੋਣ ਮੈਨੀਫੈਸਟੋ ਕੀ ਰਹੇਗਾ ਇਸ ਵਾਰ?
ਚੋਣ ਮੈਨੀਫੈਸਟੋ ਇਹੀ ਹੈ ਜੀ, ਤੇ ਜੋ ਆਮ ਆਦਮੀ ਪਾਰਟੀ ਦੀ ਸਰਕਾਰ, ਇਹਨੂੰ ਕਿੰਨਾ ਸਮਾਂ ਹੋ ਗਿਆ, ਕੋਈ ਹੱਥ ਕਰਕੇ ਕਹਿ ਦੇਣ ਕਿ ਆਹ ਕੰਮ ਕੀਤਾ। ਜਿੰਨੇ ਵੀ ਕੰਮ ਕੀਤੇ ਅਕਾਲੀ ਦਲ ਦੀ ਸਰਕਾਰ ਵੇਲੇ ਕੀਤੇ। ਕਾਂਗਰਸ ਦੀ ਸਰਕਾਰ ਦੀ ਇੱਕ ਗਲੀ ਨਹੀਂ ਬਣੀ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕਦੀ ਗਲੀ ਨਹੀਂ ਬਣੀ, ਕਦੀ ਕਿਸੇ ਦੀ ਲੈਟਰਿਨ ਲੱਗੀ, ਕੋਈ ਰਿਸੀਵਰ ਸਾਫ਼ ਨਹੀਂ ਕੀਤਾ। ਇਹੀ ਲੋਕਾਂ ਦੀਆਂ ਮੁਸ਼ਕਲਾਂ, ਪਿਲਸਣਾਂ ਗਰੀਬਾਂ ਦੀਆਂ ਸਾਰੀਆਂ ਕੱਟ ਦਿੱਤੀਆਂ ਗਈਆਂ। ਪਿਲਸਣਾਂ ਹੀ ਲੋਕ ਗਰੀਬਾਂ ਨੂੰ ਆਉਣੀਆਂ ਹੁੰਦੀਆਂ, ਰਾਸ਼ਨ ਕਾਰਡ ਬਣਾਉਣੇ ਹੁੰਦੇ, ਸਾਰੇ ਕੱਟ ਦਿੱਤੇ ਗਏ ਤੇ ਗਰੀਬ ਕਿੱਥੇ ਜਾਊਗਾ ਜੀ? ਜੇ ਇਹ ਸਰਕਾਰਾਂ ਇਦਾਂ ਕਰਨਗੀਆਂ, ਇਹ ਸਿਰਫ ਸਿਰਫ ਕਰ ਸਕਦਾ ਅਕਾਲੀ ਦਲ। ਅਕਾਲੀ ਦਲ ਲੋਕਾਂ ਦੇ ਘਰ 'ਚ ਜਾਂਦਾ, ਗਰੀਬਾਂ ਦੀਆਂ ਮੁਸ਼ਕਲਾਂ ਸੁਣਦਾ, ਲੋਕਾਂ ਦੀਆਂ ਪਿਲਸਣਾਂ ਲਾਉਂਦਾ, ਹਰ ਕੰਮ ਅਕਾਲੀ ਦਲ ਕਰਦਾ। ਤਾਂ ਕਰਕੇ ਲੋਕ ਅਕਾਲੀ ਦਲ ਨੂੰ ਚਾਹੁੰਦੇ ਆ ਤੇ ਗਾਂਹ ਵੀ ਕਰਨਗੇ।
ਅਕਾਲੀ ਦਲ ਲੋਕਾਂ ਦੀ ਖੇਤਰੀ ਪਾਰਟੀ, ਪੰਜਾਬ ਦੀ ਪਾਰਟੀ ਹੈ, ਤਾਂ ਕਿਵੇਂ ਦਾ ਲੱਗਦਾ ਕਿ ਇਸ ਵਾਰ ਅਕਾਲੀ ਦਲ ਨੂੰ ਕਿਵੇਂ ਦਾ ਹੁੰਗਾਰਾ ਮਿਲੇਗਾ, ਜਿਵੇਂ ਬਲਦੇਵ ਸਿੰਘ ਧੁੰਨ ਜੀ ਵਾਰਡ 52 ਵਿੱਚ?
ਐਰਕਾਂ ਮਹਾਰਾਜ ਦੀ ਕਿਰਪਾ ਨਾਲ ਅਕਾਲੀ ਦਲ ਨੂੰ ਬਹੁਤ ਵਧੀਆ ਹੁੰਗਾਰਾ ਮਿਲੇਗਾ ਤੇ ਇਹ ਉੱਭਰ ਕੇ ਪਾਰਟੀ ਜਿਹੜੀ ਆ ਅੱਗੇ ਆਵੇਗੀ।
ਜੀ।
ਤੇ
ਹਾਂਜੀ, ਹਾਂਜੀ, ਕੀ ਕਹਿਣਾ ਚਾਹੋਗੇ ਆਪਣਾ ਤੁਹਾਡੇ ਬਲਦੇਵ ਸਿੰਘ ਧੁੰਨ ਜੀ?
ਅਸੀਂ ਤਾਂ ਇਹੋ ਕਹਿਣਾ ਚਾਹਾਂਗੇ ਵੀ ਜਿਸ ਤਰ੍ਹਾਂ ਵੀ ਇਹ ਦੱਸ ਰਹੇ ਭਾਜੀ, ਸਾਰੀਆਂ ਉਮੀਦਾਂ ਤੇ ਖਰਿਆ ਉਤਰਿਆ ਜਾਏਗਾ।
ਜੀ।
ਹਰ ਇੱਕ ਦੀ ਮੁਸ਼ਕਲ ਸੁਣੀ ਜਾਏਗੀ, ਕਿਸੇ ਨੂੰ ਵੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਏਗੀ। ਇਹੋ ਹੀ ਸਾਡੀ ਮਨੋਕਾਮਨਾ ਹੈ, ਇਹੋ ਪਰਮਾਤਮਾ ਅੱਗੇ ਅਰਦਾਸ ਬੇਨਤੀ ਹੈ।
ਹੋਰ ਵੀ ਪਾਰਟੀ ਦੇ ਉਮੀਦਵਾਰ ਖਲੋਤੇ ਨੇ, ਉਹ ਕਹਿੰਦੇ ਅਸੀਂ ਵਧੀਆ ਕੰਮ ਕੀਤਾ, ਹਰ ਕੋਈ ਕਹਿੰਦਾ ਅਸੀਂ ਵਧੀਆ ਕੰਮ ਕੀਤਾ, ਪਰ ਇਸ ਵਾਰੀ ਬਲਦੇਵ ਸਿੰਘ ਧੁੰਨੀ ਪਹਿਲੀ ਵਾਰੀ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਕਿ ਵਾਰਡ 52 ਵਿੱਚ ਉਤਰੇ, ਕਿ ਤੁਹਾਨੂੰ ਕਿਵੇਂ ਲੱਗਦਾ?
ਸਾਨੂੰ ਸਾਰਿਆਂ ਨਾਲੋਂ ਵਧੀਆ ਤੇ ਇਹੀ ਗੱਲ ਹੈ ਜੀ, ਸਾਡੇ ਇਲਾਕੇ ਦੇ ਉਮੀਦਵਾਰ ਨੇ ਬੜੇ ਸੂਝਵਾਨ ਆ, ਸੁਲਝੇ ਹੋਏ ਬਲਦੇਵ ਸਿੰਘ ਜੀ ਹੈ ਨੇ। ਸਾਨੂੰ ਇਹ ਹੈ ਵੀ ਦੂਰ ਜਾਣ ਨਾਲੋਂ ਆਪਣੇ ਏਰੀਏ ਦਾ ਕੌਂਸਲ ਬਣਾਇਆ ਜਾਵੇ, ਜਿਸ ਨਾਲ ਸਾਰੇ ਵਾਰਡ ਦੀ ਸੁਵਿਧਾ ਹੋਵੇ।
ਠੀਕ ਹੈ।
ਤੇ
ਬਿਲਕੁਲ ਜੀ, ਇਹ ਨਸ਼ਾ ਬੜਾ ਵੱਡਾ ਇੱਕ ਚਿੰਤਾ ਦਾ ਵਿਸ਼ਾ ਹੈ। ਗਲੀਆਂ ਨਾਲੀਆਂ ਸਭ ਕੁਝ ਬਣਦਾ ਰਹਿੰਦਾ ਹੈ। ਜੇ ਗੱਲ ਕਰੀਏ ਤਾਂ ਅੱਜ ਕੱਲ ਹਰ ਵਾਰਡ ਦੇ ਵਿੱਚ ਨਸ਼ਾ ਜਿਹੜਾ ਕਿ ਕਾਫੀ ਦੇਖਣ ਨੂੰ ਮਿਲਦਾ ਹੈ। ਕੀ ਲੱਗਦਾ ਕਿ ਬਲਦੇਵ ਸਿੰਘ ਧੁੰਨ ਜੀ ਅਗਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਦੀ ਹੈ, ਆਪਣਾ ਕੌਂਸਲਰ ਬਣਦੇ ਨੇ, ਤਾਂ ਨਸ਼ੇ ਠੱਲ ਪਾਊਗੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਜੀ ਇਹਨਾਂ ਤੇ ਪੂਰੀਆਂ ਪੂਰੀਆਂ ਆਸਾਂ ਨੇ।
ਜੀ।
ਗੁਰਸਿੱਖ ਪਰਿਵਾਰ ਆ, ਦਰਬਾਰ ਸਾਹਿਬ ਦੇ ਨਾਲ ਪੂਰਾ ਪਰਿਵਾਰ ਜੁਆਇੰਡ ਆ।
ਨਾਲ ਕੀ ਕਹਿਣਾ ਚਾਹੋਗੇ ਨਸ਼ੇ ਦੇ ਮੁੱਦੇ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਸਾਰੇ ਯੂਥ ਨੂੰ ਇਹ ਬੇਨਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਉਮੀਦਵਾਰ ਸਾਡੇ ਵੀਰ ਜੀ ਬਲਦੇਵ ਸਿੰਘ ਜੀ ਤੁਹਾਨੂੰ ਅੱਗੇ ਲਿਆ ਕੇ ਅਸੀਂ ਆਪਣੇ ਇਲਾਕੇ ਦਾ ਤੇ ਵਿਕਾਸ ਕਰਾਉਣਾ ਹੀ ਹੈ ਨਾ, ਨਸ਼ੇ ਨੂੰ ਵੀ ਠੱਲ ਪਾਉਣੀ ਸਭ ਤੋਂ ਜ਼ਿਆਦਾ, ਕਿਉਂਕਿ ਨਸ਼ੇ ਨੇ ਸਾਡੇ ਨੌਜਵਾਨਾਂ ਨੂੰ ਬਿਲਕੁਲ ਖਚਤ ਕਰ ਦਿੱਤਾ ਹੈ। ਨਾਲੀਆਂ ਦੇ ਉੱਪਰ ਡਿੱਗੇ ਹੋਈਆਂ ਜਦੋਂ ਮਾਵਾਂ ਚੁੱਕ ਕੇ ਲਿਆਉਂਦੀਆਂ ਨੇ ਨਾ, ਤੇ ਪਤਾ ਲੱਗਦਾ ਉਦੋਂ। ਸੰਗਤ ਜੀ, ਬਹੁਤ ਜ਼ਿਆਦਾ ਇਸ ਚੀਜ਼ ਦਾ ਪ੍ਰਭਾਵ ਹੋ ਚੁੱਕਾ ਹੈ, ਇਹਨੂੰ ਠੱਲ ਪਾਉਣੀ ਚਾਹੀਦੀ ਹੈ। ਹੱਥ ਬੰਨ੍ਹ ਕੇ ਬੇਨਤੀ ਹੈ ਸਾਡੇ ਸਾਰੇ ਵੀਰਾਂ ਦੀ ਕਿ ਸਾਡੇ ਵੀਰ ਜੀ ਨੂੰ ਉਮੀਦਵਾਰ ਬਣਾ ਕੇ ਆਪਣੇ ਇਲਾਕੇ ਦਾ ਵਿਕਾਸ ਤੇ ਅਸੀਂ ਕਰਾਉਣਾ ਹੀ ਹੈ, ਮਗਰ ਨਸ਼ੇ ਨੂੰ ਵੀ ਸਭ ਤੋਂ ਜ਼ਿਆਦਾ ਠੱਲ ਪਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਨੂੰ ਯੂਥ ਦਾ ਕਾਫੀ ਭਰਵਾਂ ਹੁੰਗਾਰਾ ਮਿਲ ਰਿਹਾ। ਜੇ ਗੱਲ ਕਰੀਏ ਤਾਂ ਗਲੀਆਂ ਨਾਲੀਆਂ ਜੋ ਤੇ ਹਰ ਇੱਕ ਸਰਕਾਰ ਦਾ ਚਲੋ ਚੋਣ ਮੈਨੀਫੈਸਟੋ ਹੁੰਦੀਆਂ ਨੇ, ਪਰ ਜਿਹੜਾ ਨਸ਼ੇ ਦਾ ਮੁੱਦਾ ਬੜਾ ਵੱਡਾ ਹੈ। ਸੋ ਯੂਥ ਇਹਨਾਂ ਦੇ ਨਾਲ ਏ। ਬਲਦੇਵ ਸਿੰਘ ਧੁੰਨ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਨੂੰ ਜਨਤਾ ਵਾਰਡ ਨੰਬਰ 52 ਦੀ ਵਾਰਡ ਕੌਂਸਲਰ ਦੇ ਵਿੱਚ ਜਿਤਾਉਂਦੀ ਹੈ ਵੱਡੇ ਫਰਕ ਦੇ ਨਾਲ, ਤਾਂ ਉਹ ਜਿਹੜਾ ਕਿ ਨਸ਼ੇ ਦਾ ਮੁੱਦਾ ਉਹ ਸਭ ਤੋਂ ਪਹਿਲਾਂ ਦੂਰ ਕਰਨਗੇ, ਨਸ਼ੇ ਨੂੰ ਖਤਮ ਕਰਨਗੇ। ਵਾਰਡ ਦੇ ਵਿੱਚ ਬਿਲਕੁਲ ਵੀ ਜਿਹੜਾ ਸਾਫ਼ ਸੁਥਰਾ ਜਿਹੜਾ ਕਿ ਇਲਾਕਾ ਗਿਣਿਆ ਜਾਵੇਗਾ, ਜਿਹੜੀ ਕਿ ਵਾਰਡ ਗਿਣੀ ਜਾਵੇਗੀ। ਜੇਕਰ ਗੱਲ ਕਰੀਏ ਵਾਰਡ ਦੇ ਵਿੱਚ ਜਿਵੇਂ ਸੀਵਰੇਜ ਦੀਆਂ, ਨਾਲੀਆਂ ਦੇ, ਗਲੀਆਂ ਦਾ ਕੰਮ ਹੈ, ਉਹ ਵੀ ਪਹਿਲ ਦੇ ਆਧਾਰ ਤੇ ਹੋਵੇ। ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਪਹਿਲ ਦੇ ਆਧਾਰ ਤੇ ਹੱਲ ਹੋਣਗੀਆਂ।